ਨਹੀਂ ਕਰਨ ਦਿੰਦੇ ਜੀ।
ਕਰ ਰਹੇ ਨੇ ਪ੍ਰੋਬਲਮ।
ਹੈਂ?
ਸਾਡੇ ਸਟੂਡੈਂਟਸ
ਲੀਡਰ ਆਫ ਆਪੋਜੀਸ਼ਨ ਜੀ, ਬੈਠੋ ਤੁਸੀਂ।
ਸਾਡੇ ਨਾਲ ਮੰਤਰੀ ਜੀ, ਤੁਸੀਂ ਬਹਿ
ਸਿੱਖਿਆ ਮੰਤਰੀ ਕੋਲ ਖਲੋਤੇ ਝੂਠ ਬੋਲਦੇ, ਦੱਸੋ ਹੈ।
ਸਾਰੀ ਸਰਕਾਰ ਹੀ ਤੁਹਾਡੀ ਝੂਠ ਦੀ ਆ।
ਬੈਠੋ ਜੀ, ਬੈਠੋ।
ਆਹ ਗਲਤ ਗੱਲਾਂ ਕਰਦੇ ਜੀ, ਗਲਤ ਗਲਤ ਗੱਲਾਂ ਕਰਦੇ ਸਪੀਕਰ ਸਾਹਿਬ, ਗਲਤ ਗੱਲਾਂ ਕਰਦੇ ਆ।
ਗੱਲ ਕਰ ਰਹੇ ਆ।
ਮੈਂ ਆਂਦਾ ਜੀ, ਲੀਡਰ ਆਫ ਆਪੋਜੀਸ਼ਨ ਗੱਲ ਸੁਣਨ।
ਜੋ ਵੀ ਬੋਲਿਆ ਜਾ ਰਿਹਾ ਹੈ, ਉਹਨੂੰ ਰਿਕਾਰਡ ਨਾ ਕੀਤਾ ਜਾਵੇ ਜੀ।
ਵਾਧਾ ਰੱਖੋ ਸੁਣਦਾ।
ਬੈਠੋ ਜੀ, ਲੀਡਰ ਆਫ ਆਪੋਜੀਸ਼ਨ ਜੀ, ਬੈਠੋ ਤੁਸੀਂ।
ਸਾਡੇ ਨਾਲ ਚੱਲੋ ਤੁਸੀਂ।
ਨਾਲ ਚੱਲੋ ਤਾਂ।
ਮਾਨਯੋਗ ਮੁੱਖ ਮੰਤਰੀ ਜੀ, ਬੋਲੋ ਤੁਸੀਂ, ਬੋਲੋ ਜੀ।
ਉਹ ਸਕੂਲ ਭਰਾ ਉਹ ਜਿਹੜੇ ਤੁਸੀਂ ਛੱਡ ਕੇ ਗਏ, ਉਹ ਨਹੀਂ ਰਹੇ।
ਮਾਨਯੋਗ ਮੁੱਖ ਮੰਤਰੀ ਜੀ।
ਉਦੋਂ
ਲੀਡਰ ਆਫ ਆਪੋਜੀਸ਼ਨ ਐਡਰੈਸ ਕਰੋ ਜੀ।
ਉਦੋਂ ਹੁੰਦਾ ਸੀ।
ਤੁਸੀਂ ਸਰਵੇ ਕਰ ਲਓ।
ਸਰ, ਉਹ
ਸਰਵੇ
ਸੈਸ਼ਨ 10 ਮਿੰਟ ਲਈ ਉਠਾਇਆ ਜਾਂਦਾ ਹੈ।
ਕਰਦੇ ਹੋ।
ਇਹ ਉਹ ਬਾਈ ਤੋਂ ਪਹਿਲਾਂ ਦੇ ਸਕੂਲ ਹੀ ਹੋਣਾ, ਸਕੂਲ ਨਹੀਂ ਗਏ।
ਜੇ ਤੁਹਾਨੂੰ ਮੌਕਾ ਮਿਲਿਆ ਤਾਂ ਕਰੋ।
ਵੀਰ ਸਿੰਘ, ਬੈਠੋ।
ਤੁਹਾਨੂੰ ਸਵਾਲ ਪੁੱਛੇ ਦਿੱਤੇ ਜਾਣ।
ਸਾਰੇ ਆਪੋ ਸਾਰੇ ਆਪੋ ਆਪਣੀ ਚੇਅਰ ਐਡਰੈਸ ਕਰੋ ਜੀ।
ਅਸੀਂ ਇਹਨਾਂ ਕੋਲ ਸਵਾਲ ਪੁੱਛਣਾ ਚਾਹੁੰਦੇ
ਚੇਅਰ ਤੇ ਬੈਠਣ ਦੀ ਕਿਰਪਾਲਤਾ ਕਰੋ। ਜੋ ਵੀ ਬਿਨਾਂ ਚੇਅਰ ਤੋਂ ਨਹੀਂ, ਚੇਅਰ ਤੋਂ ਬਿਨਾਂ ਬੋਲ ਰਿਹਾ ਹੈ।